ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਦੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ। ਇਸੇ ਲੜੀ ਨੂੰ ਅੱਗੇ ਵਧਾਉਂਦਿਆਂ ਅੱਜ ਮੁੱਖ ਮੰਤਰੀ ਦੇ ਓਐਸਡੀ ਸਰਦਾਰ ਸੁਖਬੀਰ ਸਿੰਘ ਵੱਲੋਂ ਬਰਸਾਤੀ ਪਾਣੀ ਤੋਂ ਨਿਜਾਤ ਦਿਵਾਉਂਦਿਆਂ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਤੋਂ ਲੈ ਕੇ ਮਲੇਰਕੋਟਲਾ ਬਾਈਪਾਸ ਤੱਕ ਕਰੀਬ ਇੱਕ ਕਿਲੋਮੀਟਰ ਲੰਬੇ ਬਰਸਾਤੀ ਨਾਲੇ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਲਾਗਤ ਇੱਕ ਕਰੋੜ ਅੱਸੀ ਲੱਖ ਰੁਪਏ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ, ਜਦੋਂ ਬਰਸਾਤਾਂ ਹੁੰਦੀਆਂ ਹਨ ਇਸ ਸੜਕ ਦੇ ਉੱਤੇ ਕਾਫੀ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਸ ਕਾਰਨ ਗੁਰੂ ਘਰ ਜਾਣ ਵਾਲੀਆਂ ਸੰਗਤਾਂ ਅਤੇ ਸਕੂਲ ਜਾਣ ਵਾਲੇ ਬੱਚਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਰਾਹਗੀਰਾਂ ਨੂੰ ਵੀ ਇਸ ਰੋਡ ਉੱਤੇ ਲੰਘਣ ਵਿੱਚ ਕਾਫੀ ਦਿੱਕਤ ਆਉਂਦੀ ਹੈ ਅਤੇ ਰੋਡ ਉੱਤੇ ਲੰਬੇ ਲੰਬੇ ਜਾਮ ਲੱਗ ਜਾਂਦੇ ਹਨ, ਜੋ ਲੋਕਾਂ ਲਈ ਕਾਫੀ ਪਰੇਸ਼ਾਨੀ ਦਾ ਕਾਰਨ ਬਣਦੇ ਹਨ। ਇਸ ਬਰਸਾਤੀ ਨਾਲੇ ਦੇ ਬਣਨ ਨਾਲ ਸ਼ਹਿਰ ਦੇ ਚਾਰ ਵਾਰਡਾਂ ਨੂੰ ਬਰਸਾਤੀ ਪਾਣੀ ਤੋਂ ਰਾਹਤ ਮਿਲੇਗੀ।
ਅੱਜ ਇਹ ਇਹ ਸਮੱਸਿਆ ਕਾਫੀ ਸਾਲਾਂ ਤੋਂ ਧੂਰੀ ਸ਼ਹਿਰ ਦੇ ਵਾਸੀਆਂ ਨੂੰ ਅ, ਦੇਖਣੀ ਪੈ ਰਹੀ ਸੀ, ਜਿਹੜੀ ਗੁਰਦੁਆਰਾ ਸਾਹਿਬ ਆਪਣਾ ਨਾਨਕਸਰ ਤੋਂ ਲੈ ਕੇ ਮਲੇਰਕੋਟਲਾ ਚੌਂਕ ਤੱਕ ਸੜਕ ਦੇ ਬ- ਬਰਸਾਤਾਂ ਦੇ ਟਾਈਮ ਇੱਥੇ ਪਾਣੀ ਖੜ੍ਹ ਜਾਂਦਾ ਸੀ, ਜਿਹਦੇ ਕਾਰਨ ਇੱਥੋਂ ਅ, ਅਠਾਰਾਂ, ਉੱਨੀ, ਵੀਹ, ਇੱਕੀ ਚਾਰ ਵਾਰਡਾਂ ਦੇ ਬੱਚਿਆਂ ਨੂੰ ਸਕੂਲ ਜਾਣ ਸਮੇਂ ਜਾਂ ਆਉਣ ਸਮੇਂ ਬਹੁਤ ਦਿੱਕਤ ਸੀ ਆਮ ਲੋਕਾਂ ਨੂੰ ਵੀ। ਤੇ ਇਹਦੇ ਲਗਭਗ ਅੱਜ ਇੱਕ ਕਰੋੜ ਅੱਸੀ ਲੱਖ ਦੀ ਲਾਗਤ ਨਾਲ ਜਿਹੜਾ ਕੰਮ ਦੀ ਸ਼ੁਰੂਆਤ ਕਰਾਉਣ ਜਾ ਰਿਹਾ ਸੀਐਮ, ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਮੁਤਾਬਿਕ। ਇਹ ਇੱਕ ਕਿਲੋਮੀਟਰ ਲੰਬਾਈ, ਡਿਵਾਈਡਰ ਦੇ ਦੋਨੋਂ ਸਾਈਡ ਤੇਈ ਫੁੱਟ ਚੌੜੀ ਸੜਕ ਦੀ ਰਿਪੇਅਰ ਤੇ ਅ, ਬਰਸਾਤੀ ਨਾਲਾ ਬਣਾਏ ਜਾਣਗੇ ਦੋਨੋਂ ਸਾਈਡ। ਜਿੰਨੀ ਜਗ੍ਹਾ ਬਰਸਾਤੀ ਨਾਲੇ ਤੇ ਸੜਕ ਦੇ ਵਿੱਚ ਬਚੂਗੀ, ਉਹਦੇ ਵਿੱਚ ਅਸੀਂ ਇੰਟਰਲੌਕ ਟਾਈਲ ਲਾ ਕੇ ਪੱਕਾ ਕੀਤਾ ਜਾਊਗਾ।
ਸ਼ਹਿਰ ਦੇ ਓਵਰਬ੍ਰਿਜ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਸ਼ਹਿਰ ਦੇ ਓਵਰਬ੍ਰਿਜ ਦਾ ਪਹਿਲਾਂ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਉਹਦੀਆਂ ਸਾਰੀਆਂ ਅ, ਜਿਹੜੀਆਂ ਟਰਮ ਕੰਡੀਸ਼ਨ ਸੀ ਉਹ ਪੂਰੀਆਂ ਕਰ ਚੁੱਕੇ ਨੇ। ਟੈਂਡਰ ਦਾ ਪ੍ਰੋਸੈਸ ਚੱਲ ਰਿਹਾ, ਲਗਭਗ ਸਤਾਰਾਂ ਤਰੀਕ ਤੋਂ ਬਾਅਦ ਸੀਐਮ ਸਾਹਿਬ ਆਪਣੇ ਕਰ ਕਮਲਾਂ ਨਾਲ ਜਾ- ਉਹਦਾ ਨੀਂਹ ਪੱਥਰ ਰੱਖਣਗੇ।
ਇਹ ਕੰਮ ਨਾਲ ਦੀ ਨਾਲ ਸ਼ੁਰੂ ਹੋ ਜਾਊਗਾ ਜੀ?
ਹਾਂਜੀ ਹਾਂ, ਨਾਲ ਦੀ ਨਾਲ ਅੱਜ ਡਿਪਾਰਟਮੈਂਟ ਤਿਆਰ ਹੈ ਜੀ, ਦੇਖੋ ਜੇਸੀਬੀ ਖੜੀ ਹੈ, ਨਾਲ ਦੀ ਨਾਲ ਅੱਜ ਪਟਾਈ ਸ਼ੁਰੂ ਕਰਾ ਕੇ ਨਾਲ ਦੀ ਨਾਲ ਕੰਮ ਸ਼ੁਰੂ ਕਰਾਵਾਂਗੇ।
ਸਰ, ਇੱਕ ਧੂਰੀ ਤੋਂ ਜਿਹੜੇ ਭਾਜਪਾ ਆਗੂ ਨੇਗੇ, ਉਹ ਇਹ ਪ੍ਰਚਾਰ ਕਰ ਰਹੇ ਨੇ ਕਿ ਵੀ ਜਿਹੜਾ ਇਹ ਪੈਸਾ ਗਾ, ਇਹ ਸੈਂਟਰ ਦਾ ਪੈਸਾ ਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਤੁਹਾਡੇ ਸ- ਅ, ਜਿੰਨੇ ਕੋਈ ਆਪਣੇ ਕੋਲ ਡਾਕੂਮੈਂਟ ਹੈਗੇ ਨੇ, ਉਹ ਅਸੀਂ ਤੁਹਾਡੇ ਅੱਗੇ ਜਲਦੀ ਰੱਖਾਂਗੇ। ਜਦੋਂ ਸੀਐਮ ਸਾਹਿਬ ਆਉਣਗੇ, ਉਦਘਾਟਨ ਕਰਨਗੇ, ਉਦੋਂ ਤੁਹਾਡੇ ਅੱਗੇ ਸਾਰੇ ਡਾਕੂਮੈਂਟ ਰੱਖ ਕੇ ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਉਹ ਸਾਰਾ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ ਜੀ।
ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਸੀਐਮ ਸਾਹਿਬ ਨੇ ਧੂਰੀ ਹਲਕੇ ਲਈ ਫੰਡਾਂ ਦੀ ਕੋਈ ਘਾਟ ਨਹੀਂ ਛੱਡੀ। ਉਸੇ ਤਹਿਤ ਅੱਜ ਜੋ ਇਸ ਵਾਰਡ ਦੀ ਬਹੁਤ ਵੱਡੀ ਸਮੱਸਿਆ ਸੀਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਓਵਰਬ੍ਰਿਜ ਹੋਣ ਕਰਕੇ ਸਾਰਾ ਪਾਣੀ ਨੀਚੇ ਨੂੰ ਆ ਜਾਂਦਾ ਤੇ ਇੱਥੇ ਖੜਾ ਹੋ ਜਾਂਦਾ ਸੀ ਪਾਣੀ, ਤਾਂ ਗੁਰਦੁਆਰਾ ਸਾਹਿਬ ਜਾਣ ਵਾਲੀ ਸੰਗਤ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ ਤੇ ਇਧਰੋਂ ਦੋ ਤਿੰਨ ਕ੍ਰੋਸਿੰਗਾਂ ਨੇ ਦੋਨੇ ਵਾਰਡਾਂ ਦੀਆਂ ਤੇ ਇੱਥੇ ਪਾਣੀ ਬਹੁਤ ਹੀ ਜ਼ਿਆਦਾ ਖੜਦਾ ਸੀਗਾ ਤੇ ਟ੍ਰੈਫਿਕ ਦਾ ਵੀ ਜਾਮ ਲੱਗ ਜਾਂਦਾ ਸੀ ਪਾਣੀ ਕਾਰਨ। ਤੋਂ ਇਸ ਸਮੱਸਿਆ ਤੋਂ ਹੱਲ ਅੱਜ ਕਰਦੇ ਹੋਏ ਓਐਸਡੀ ਸਾਹਿਬ ਨੇ ਇਸ ਕੰਮ ਦਾ ਉਦਘਾਟਨ ਕੀਤਾ ਹੈ। ਇਸੇ ਤਰ੍ਹਾਂ ਹੀ ਸ਼ਹਿਰ ਦੇ ਸਾਰੇ ਕੰਮਾਂ ਦਾ ਉਦਘਾਟਨ ਕਰਕੇ ਜਲਦੀ ਹੀ ਧੂਰੀ ਨੂੰ ਇੱਕ ਮਾਡਲ ਸ਼ਹਿਰ ਬਣਾਇਆ ਜਾਵੇਗਾ, ਕਿਉਂਕਿ ਸੀਐਮ ਸਾਹਿਬ ਦਾ ਸੁਪਨਾ ਹੈ, ਉਹ ਧੂਰੀ ਸ਼ਹਿਰ ਨੂੰ ਇੱਕ ਬਹੁਤ ਹੀ ਵਧੀਆ ਸ਼ਹਿਰ ਦੇ ਤੌਰ ਤੇ ਵਿਕਸਿਤ ਕਰਨਾ ਚਾਹੁੰਦੇ ਨੇ ਤਾਂ ਕਿ ਇਹ ਸਾਰਿਆਂ ਲਈ ਰੋਲ ਮਾਡਲ ਬਣ ਸਕੇ। ਧੰਨਵਾਦ।
ਇਹ ਇਕੱਲਾ ਅਠਾਰਾਂ ਨੰਬਰ ਨਹੀਂ ਜੀ, ਇਹਦੇ 'ਚ ਨਾ ਚਾਰ ਵਾਰਡ ਪੈਂਦੇ ਨੇਗੇ।
ਤੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ, ਇਹਦੇ ਨਾਲ ਬਹੁਤ ਰਾਹਤ ਮਿਲੂਗੀ। ਅਸੀਂ ਧੰਨਵਾਦ ਕਰਦੇ ਹਾਂ ਸੁੱਖੀ ਬਾਈ ਦਾ, ਜਿਨ੍ਹਾਂ ਨੇ ਇੱਕ ਕਰੋੜ ਤਿਰਾਸੀ ਲੱਖ ਦਾ ਉਦਘਾਟਨ ਅੱਜ ਕੀਤਾ ਜੀ।
ਅੱਜ ਜਿਹੜੀ ਬਹੁਤ ਲੰਮੇ ਸਮੇਂ ਤੋਂ ਮੰਗ ਸੀ ਇਸ ਵਾਰਡ ਦੀ, ਇੱਥੇ ਪਾਣੀ ਖੜਦਾ ਸੀਗਾ ਕਿਉਂਕਿ ਹਾਈਵੇ ਹੈਗਾ, ਗੁਰਦੁਆਰਾ ਸਾਹਿਬ ਆ ਨੇੜੇ, ਇਸ ਮਹੱਲੇ ਵਾਲਿਆਂ ਦੀ ਦੋ ਤਿੰਨ ਵਾਰਡਾਂ ਦੀ ਡਿਮਾਂਡ ਸੀ ਲੰਮੇ ਸਮੇਂ ਤੋਂ ਲਾ ਕੇ, ਉਹ ਅੱਜ ਓਐਸਡੀ ਸੁਖਬੀਰ ਜੀਆਂ ਨੇ ਕੰਮ ਦਾ ਉਦਘਾਟਨ ਕੀਤਾ। ਬਹੁਤ ਜਲਦੀ ਕੰਮ ਚੱਲ ਕੇ ਜਿਹੜੀ ਮਹੱਲੇ ਵਾਲਿਆਂ ਦੀ ਮੁਸ਼ਕਲ ਸੀ ਉਹਨੂੰ ਦੂਰ ਕੀਤਾ ਜਾਊਗਾ।
ਅੱਜ ਅਸੀਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਉਹਨਾਂ ਦੇ ਰਿਣੀ ਆ, ਜਿਨ੍ਹਾਂ ਨੇ ਸਾਡੇ ਸ਼ਹਿਰ ਨੂੰ ਇੰਨੀਆਂ ਗ੍ਰਾਂਟਾਂ ਦੇ ਕੇ ਨਿਵਾਜਿਆ ਹੈ। ਅੱਜ ਵਾਰਡ ਨੰਬਰ ਅਠਾਰਾਂ ਦੇ ਇਹ ਜੋ ਇੱਥੇ ਬਰਸਾਤੀ ਪਾਣੀ ਦਾ ਨਿਕਾਸ ਹੈ ਨਹੀਂ ਸੀ, ਬਹੁਤ ਜ਼ਿਆਦਾ ਪਾਣੀ ਖੜ੍ਹ ਜਾਂਦਾ ਸੀ ਜੇ ਥੋੜ੍ਹੀ ਜਿਹੀ ਬਾਰਿਸ਼ ਹੋ ਜਾਂਦੀ ਸੀ। ਅੱਜ ਇੱਥੇ ਸਾਡੇ ਓਐਸਡੀ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਨੇ ਬਾਹੁਕਮ ਸੀਐਮ ਸਾਹਿਬ ਇੱਥੇ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਇਹ ਜੋ ਉਦਘਾਟਨ ਕੀਤਾ ਹੈ। ਇਹ ਸੜਕ ਦੇ ਸਾਈਡਾਂ ਤੇ ਨਾਲੇ ਬਣਨੇ ਨੇ, ਬਹੁਤ ਵਧੀਆ ਕੰਮ ਹੋ ਰਿਹਾ ਹੈ। ਅਸੀਂ thank ਦਿਲੋਂ thank you ਕਰਦੇ ਹਾਂ ਸਾਰੇ ਵਾਰਡ ਵੱਲੋਂ, ਸਾਰੇ ਧੂਰੀ ਨਿਵਾਸੀਆਂ ਵੱਲੋਂ। Thank you.